ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿੱਥੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੇ
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਨਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਗ ਸੁਣ ਕੇ ਅਣਡਿਠ ਕੀਤਾ। ਜੀ ਸੁਲਤਾਨ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀਓ ਮਹਾਰਾਜ, ਆਪ ਜੀ ਦੇ ਮਹਾਨ ਪਵਿੱਤਰ ਪਾਵਨ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨਾਲ ਸੰਬੰਧਿਤ ਗੁਰਦੁਆਰਾ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ ਜੋੜਨੀ ਹੈ। ਪਾਤਸ਼ਾਹ ਮਹਾਰਾਜ, ਆਪ ਜੀ ਦੇ ਦਰੋਂ ਘਰੋਂ ਵਰਸਾਈ ਹੋਈ ਸੈਵਨ ਸਿੱਖ ਰੈਜੀਮੈਂਟ ਦੇ ਉੱਨੀ ਸੌ ਪੈਂਹਠ ਓਪੀ ਹਿੱਲ ਅਤੇ ਉੱਨੀ ਸੌ ਇਕਹੱਤਰ ਦੇ ਸਮੂਹ ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਪਾਤਸ਼ਾਹ ਮਹਾਰਾਜ ਸਮੂਹੇ ਰੈਜੀਮੈਂਟ ਵੱਲੋਂ ਹਾਜ਼ਰ ਹੋ ਕਰਕੇ ਪਾਤਸ਼ਾਹ ਪਰਸੋਂ ਦੇ ਰੋਜ਼ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੇ ਚਿੰਤ ਮਿਟਾਈ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਜਾਪ ਪ੍ਰਾਰੰਭ ਕਰਵਾਉਣਾ ਕੀਤੇ। ਆਪ ਜੀ ਦੀ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਹੋਈ ਹੈ। ਪਾਤਸ਼ਾਹ ਮਹਾਰਾਜ, ਬਾਣੀ ਆਰਤੋ ਮਧ ਮਾਤੋ ਸੰਪੂਰਨ ਭੋਗ ਪਾਏ ਗਏ ਹਨ। ਉਪਰੰਤ ਆਪ ਜੀ ਦੀ ਇਲਾਹੀ ਬਾਣੀ ਦਾ ਸ਼ਬਦ ਕੀਰਤਨ ਕੀਤਾ ਗਿਆ। ਆਪ ਜੀ ਦੀ ਸੂਹੀ ਮਹੱਲਾ ਚੌਥਾ। ਜਿਥੈ ਹਰਿ ਆਰਾਧੀਐ ਤਿਥੈ ਹਰ ਮਿੱਤ ਸਹਾਈ। ਗੁਰ ਕਿਰਪਾ ਤੇ ਹਰ ਮਨ ਵਸੈ, ਘੋਰਤ ਬਿਦਲਿਆ ਨਾ ਜਾਈ। ਤਿਥੈ ਹਰ ਮਿੱਤ ਸਹਾਈ। ਗੁਰ ਕਿਰਪਾ ਤੇ ਹਰ ਧੁਰ ਤਨ ਸੱਚੀਐ ਪਾਈ। ਜਿਹ ਲਤਾ ਕਰੀ ਰਹਾਉ। ਸਤ ਸੰਗਤੀ।
ਬਖਸ਼ਿਸ਼ ਕਰਨੀ। ਪੜ੍ਹੀ ਸੁਣੀ ਬਾਣੀ ਦਾ ਬਲ ਆਦੇਸ਼ ਆਏ ਹੋਈ ਸੰਗਤ ਸਮੂਹ ਪਰਿਵਾਰਾਂ ਦੇ ਹਿਰਦਿਆਂ ਤੇ ਵਸਾਉਣਾ, ਆਪਣੇ ਦਰੋਂ ਘਰੋਂ ਸੁਖੀ ਜੀਵਨ ਗਿਆਨ ਦਾਨ ਦੀ ਦਾਤ ਬਖਸ਼ਿਸ਼ ਕਰਨੀ, ਦੁੱਖਾਂ ਦਲਿੱਦਰਾਂ ਕਸ਼ਟਾਂ ਦਾ ਨਾਸ਼ ਕਰਕੇ ਸੁੱਖਾਂ ਦਾ ਪ੍ਰਕਾਸ਼ ਕਰਨਾ, ਹਰ ਪ੍ਰਕਾਰ ਦੀ ਸਹਾਇਤਾ ਕਰਨੀ, ਕਿਰਪਾ ਦਇਆ ਕਰਨੀ। ਪਾਤਸ਼ਾਹ ਮਹਾਰਾਜ ਸਮੂਹ ਸ਼ਹੀਦਾਂ ਸਿੰਘਾਂ ਦੀਆਂ ਯਾਦਾਂ ਮਨਾਉਣ ਦੇ ਪਾਵਨ ਪੁਰਬ ਦੇ ਵਿੱਚ ਆਪ ਜੀ ਬਖਸ਼ਦੇ ਰਹਿਣਾ, ਕਿਰਪਾ ਦਇਆ ਕਰਨੀ ਪਾਤਸ਼ਾਹ ਮਹਾਰਾਜ। ਦੇਸ਼ ਦਾ ਦਰ ਮੋਹਿਆ ਤੁਮ ਕਰਮ ਤੇ ਅਬ ਸੁਣਾ ਰਾਜਾ ਹੋਆ ਸੋ ਕਰ ਜਾਏ ਜਿਸੇ ਕਰ ਆਪਣੀ ਐਸੀ ਕਿਰਪਾ ਦਇਆ ਕਰਨੀ ਪਾਤਸ਼ਾਹ ਮਹਾਰਾਜ। ਜੈਮਲ ਸਿੰਘ ਰੈਜੀਮੈਂਟ ਜਿੱਤੇ ਜਿੱਤੇ ਦੇ ਜਵਾਨਾਂ ਦੇ ਬਾਹਰ ਕਿਰਪਾ ਦਇਆ ਕਰਨੀ ਪਾਤਸ਼ਾਹ ਵਿੱਚ ਖਰਚਾ ਦੁਆਰ ਜਵਾਨਾਂ ਜਿੱਤਾਂ ਭੂਆ ਦੀਆਂ ਬਖਸ਼ਿਸ਼ਾਂ ਰਹਿਮਤਾਂ।
आपके कैमरे से I send it.
ਇਹ ਤਸਵੀਰ ਸਾਰੀ ਅਜੇ।
ਹਾਂਜੀ, ਇਹ ਤੁਹਾਡਾ ਨਾਮ ਦੱਸ ਦਿਓ। ਅੱਜ ਜਿਹੜਾ ਕਿ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ, ਸਿੱਖ ਰੈਜੀਮੈਂਟ ਨੂੰ ਯਾਦ ਕਰਦੇ, ਕੀ ਕਹਿਣਾ?
ਅ, ਮੈਂ ਆ ਜੀ ਕਰਨਲ ਐਮ ਐਸ ਪੂਨੀਆ, ਸੱਤ ਸਿੱਖ ਦਾ ਕਮਾਂਡਿੰਗ ਅਫਸਰ ਰਿਹਾ ਮੈਂ, ਤੇ ਮੈਨੂੰ ਸੁਭਾਗ ਇਹ ਪ੍ਰਾਪਤ ਹੈ ਕਿ ਮੈਂ ਉੱਨੀ ਸੌ ਤਰੇਹਠ ਦੇ ਵਿੱਚ ਐਜ਼ ਏ ਸੈਕੰਡ ਲੈਫਟੀਨੈਂਟ ਇੱਥੇ ਗਿਆ ਸੀ, ਤੇ ਅਫਸਰਾਂ ਦੇ ਵਿੱਚੋਂ ਮੈਂ ਪਹਿਲਾ ਅਫਸਰ ਆ ਜਿਹੜਾ ਇੱਥੇ ਹੀ ਲੈਫਟੀਨੈਂਟ ਤੋਂ ਬਾਅਦ ਕਰਨਲ ਬਣ ਕੇ ਇਸ ਪਲਟਨ ਦੇ ਵਿੱਚ ਕਮਾਂਡਿੰਗ ਅਫਸਰ ਰਿਹਾ। ਅਤੇ ਉੱਨੀ ਸੌ ਪੈਂਹਠ ਦੀ ਲੜਾਈ ਦੇ ਵਿੱਚ ਜਿੱਥੇ ਅਸੀਂ ਪਾਕਿਸਤਾਨੀਆਂ ਦੇ ਅਗੇਂਸਟ ਜਿੱਤ ਪ੍ਰਾਪਤ ਕੀਤੀ, ਉਸ ਦੇ ਵਿੱਚ ਮੈਂ ਹਿੱਸਾ ਲਿਆ। ਤੇ ਹੁਣ ਤੋਂ ਇਹਨਾਂ ਦੇ ਨਾਲ ਉਹ ਜਿਸ ਤਰ੍ਹਾਂ ਕਹਿੰਦੇ ਕਿ ਅ, ਇੰਨੇ ਸੁਭਾਗ ਪ੍ਰਾਪਤ ਹੋਏ ਨੇ ਥਾਂ ਥਾਂ ਤੇ, ਜਗ੍ਹਾ ਜਗ੍ਹਾ ਦੇ ਉੱਪਰ। ਮੈਂ ਹਮੇਸ਼ਾ ਇਹਨਾਂ ਨੂੰ ਕਹਿੰਦਾ ਸੀ, ਹੁਣ ਵੀ ਕਹਿੰਦਾ ਰਹਿਣਾ ਕਿ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋਰ ਪਰੇ। ਸਾਡੇ ਵਰਗੇ ਤਾਂ ਬਹੁਤ ਘੁੰਮਦੇ ਨੇ। ਤੇ ਤੇ ਸੁਭਾਗ ਇਸ ਲਈ ਪ੍ਰਾਪਤ ਹੋਇਆ ਕਿ ਬਾਕੀ ਵੀ ਅਫਸਰ ਸਾਹਿਬਾਨ ਹੁੰਦੇ ਆ, ਸਭ ਨੇ ਆਪਣਾ ਆਪਣਾ ਕੰਮ ਕੀਤਾ ਹੈ। ਪਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਹੁਣ ਤੱਕ ਮੇਰਾ ਲਗਾਓ ਇਹਨਾਂ ਦੇ ਨਾਲ ਹੈ ਉੱਨੀ ਸੌ ਤਰੇਹਠ ਤੋਂ, ਤੇ ਇਹਨਾਂ ਦੇ ਕਰਕੇ ਹੀ ਅਸੀਂ ਅ, ਤੁਰੇ ਫਿਰਦੇ ਹਾਂ ਛਾਤੀ ਚੌੜੀ ਕਰਕੇ।
ਉਸ ਸਮੇਂ ਦੀ ਗੱਲ ਕਰੀਏ ਤਾਂ ਦੇਸ਼ ਭਗਤੀ ਜਜ਼ਬਾ ਸੀ, ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਕੀ ਦੇਖਦੇ ਹੋ?
ਅੱਜ ਕੱਲ੍ਹ ਦੇ ਨੌਜਵਾਨ ਦੇ ਵਿੱਚ ਵੀ ਉਸ ਤਰ੍ਹਾਂ ਦਾ ਹੀ ਉਤਸ਼ਾਹ ਹੋਏਗਾ, ਉਸ ਤਰ੍ਹਾਂ ਦੀ ਜੋਸ਼ ਹੈ, ਉਸ ਤਰ੍ਹਾਂ ਦੇ ਤਰੀਕਾ ਹੈ। ਲੇਕਿਨ ਅੱਜ ਕੱਲ੍ਹ ਜਿਸ ਤਰ੍ਹਾਂ ਜ਼ਮਾਨਾ ਹੀ ਬਦਲ ਗਿਆ, ਉਸ ਤਰ੍ਹਾਂ ਦੇ ਨੌਜਵਾਨ ਵੀ ਸ਼ਾਇਦ ਉਸ ਤਰ੍ਹਾਂ ਬਦਲ ਗਏ ਹੋਣਗੇ ਕਿ ਜਿਸ ਤਰ੍ਹਾਂ ਆਪਾਂ ਕਹਿੰਦੇ ਆ ਅੱਜ ਕੱਲ੍ਹ ਜਨਰੇਸ਼ਨਾਂ ਨੇ, ਉਹਨਾਂ ਦੇ ਗੈਪ ਨੇ। ਫਰਜ਼ ਕਰੋ ਮੇਰੇ ਬੱਚੇ ਹੋਰ ਤਰ੍ਹਾਂ ਸੀ, ਮੇਰੇ ਪੋਤੇ ਹੋਰ ਤਰ੍ਹਾਂ ਹੈ, ਜੈਨਜ਼ੀ ਜਿਨ੍ਹਾਂ ਨੂੰ ਕਹਿੰਦੇ ਆ। ਹੁਣ ਜੇ ਜਿਸ ਤਰ੍ਹਾਂ ਜੈਨਜ਼ੀ ਕੰਮ ਕਰਦੇ ਆ ਹਿੰਦੁਸਤਾਨ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਜਵਾਨਾਂ ਨੇ ਵੀ ਉਸ ਤਰੀਕੇ ਦੇ ਨਾਲ ਐਟੀਟਿਊਡ ਉਹ ਹੋ ਜਾਂਦਾ। ਇਹ ਨਹੀਂ ਹੈ ਕਿ ਕੰਮ ਘੱਟ ਕਰਦੇ ਆ, ਵਧੀਆ ਕੰਮ ਕਰਦੇ ਆ, ਉਸ ਤਰ੍ਹਾਂ ਹੀ ਕੰਮ ਕਰਦੇ ਆ, ਮਿਲਦੇ ਆ ਵੀ ਸਾਰਿਆਂ ਨੂੰ ਤੇ ਜੋਸ਼ ਓਨਾ ਹੀ ਹੈ।
ਅ, ਭਰਤੀ ਲਈ ਨੌਜਵਾਨ ਘੱਟ ਹੀ ਜਾਂਦੇ ਨੇ, ਜਿੱਦਾਂ ਕਿ ਪਹਿਲਾਂ ਦੇਖਿਆ ਨੇ ਕਿ ਭਰਤੀ ਲਈ ਦ- ਦੌੜ ਲੱਗੀ ਹੁੰਦੀ ਸੀ, ਨੌਜਵਾਨਾਂ ਦੀ ਭੀੜ ਹੁੰਦੀ ਸੀ, ਪਰ ਹੁਣ ਨੌਜਵਾਨ ਘੱਟ ਗਏ ਨੇ, ਹੁਣ ਬਾਹਰ ਦੇ ਵਿਦੇਸ਼ਾਂ ਦਾ ਰੁਖ ਕਰਦੇ ਨੇ।
ਇਹ ਬੜਾ ਔਖਾ ਜਿਹਾ ਸਵਾਲ ਤੁਸੀਂ ਪੁੱਛ ਲਿਆ, ਤੇ ਮੈਂ ਤਾਂ ਇਹੀ ਕਹਾਂਗਾ ਕਿ ਜਦੋਂ ਬੰਦੇ ਨੂੰ ਕਿਸੇ ਨੂੰ ਲੋੜ ਹੁੰਦੀ ਹੈ ਕੰਮ ਦੀ, ਅਫਸਰ ਨੂੰ ਆਪਣੀ ਜਗ੍ਹਾ, ਜਵਾਨ ਨੂੰ ਆਪਣੀ ਜਗ੍ਹਾ, ਉਹ ਉੱਥੇ ਪਹੁੰਚ ਜਾਂਦਾ ਹੈ। ਤੇ ਤੇ ਜਦੋਂ ਉਹਨੂੰ ਨੌਕਰੀ ਮਿਲ ਜਾਂਦੀ ਹੈ ਤੇ ਉਹਨੂੰ ਆਪਣੀ ਦਿਲ ਲਾ ਕੇ ਉਹਨੇ ਤਸੱਲੀ ਦੇ ਨਾਲ ਅੱਛਾ, ਬਹੁਤ ਅੱਛਾ ਕੰਮ ਕਰਨਾ ਚਾਹੀਦਾ।
ਇਹ ਜਵਾਬ ਮੈਂ ਮੈਂ ਰਿਕਾਰਡ ਵੀ ਕਰਵਾ ਦਿੰਦਾ ਕਿ ਆਪਣੀ ਆਪਣੀ ਸੋਚ ਹੈ। ਮੈਂ ਕਦੇ ਵੀ ਇਹ ਨਹੀਂ ਕਹਾਂਗਾ ਕਿ ਜਿਹੜੇ ਨਵੇਂ ਨੇ ਉਹ ਮਾੜੇ ਨੇ, ਬਹੁਤ ਅੱਛੇ ਨੇ, ਆਪਣੇ ਜ਼ਮਾਨੇ ਦੇ ਮੁਤਾਬਕ ਵਧੀ ਵਧੀਆ ਨੇ ਤੇ ਚੜ੍ਹਦੀ ਕਲਾ 'ਚ।
ਕੀ ਨਾਮ ਹੈ ਤੁਹਾਡਾ ਜੀ?
ਪੈਂਹਠ ਵਾਲੇ।
ਅੱਜ ਅ, ਸ਼੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪਏ ਨੇ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਜੀ।
ਮੈਂ ਕੈਪਟਨ ਦਰਬਾਰਾ ਸਿੰਘ। ਤੇ ਇਹ ਅਸੀਂ ਸ਼ਹੀਦਾਂ ਦਾ ਮਨਾਉਂਦੇ ਹਾਂ। ਸਾਨੂੰ ਉੱਨੀ ਸੌ ਪੈਂਹਠ ਦੇ ਜਿਹੜੇ ਸਾਡੇ ਨਾਲ ਜਵਾਨ ਸ਼ਹੀਦ ਹੋਏ ਆ, ਉਹਨਾਂ ਦਾ ਦਿਨ ਅਸੀਂ ਮਨਾਉਂਦੇ ਹਾਂ, ਬੜੇ ਫਖਰ ਨਾਲ ਮਨਾਉਂਦੇ ਹਾਂ। ਤੇ ਸਾਰੇ ਸਾਡੇ ਅਫਸਰ ਸਾਹਿਬਾਨ, ਜੇਸੀਓ ਸਾਹਿਬਾਨ ਤੇ ਜਵਾਨ ਸਭ ਇੱਥੇ ਇਕੱਠੇ ਹੁੰਦੇ ਆ ਤੇ ਅਸੀਂ ਅੱਗੇ ਤੋਂ ਵੀ ਇਸ ਤਰ੍ਹਾਂ ਮਨਾਉਂਦੇ ਰਹਾਂਗੇ। ਇੱਕ ਤੁਸੀਂ ਸਵਾਲ ਪੁੱਛਿਆ ਹੈ ਵੀ ਜਿਹੜਾ ਭਰਤੀ ਘੱਟ ਹੋ ਰਹੇ ਜਵਾਨ, ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਜਿਹੜਾ ਅਗਨੀਵੀਰ ਸਕੀਮ ਕੀਤੀ ਸ਼ੁਰੂ ਗੌਰਮੈਂਟ ਨੇ, ਇਹ ਬੰਦ ਹੋਣੀ ਚਾਹੀਦੀ ਹੈ, ਕਿਉਂਕਿ ਉਹਦੀ ਵਜ੍ਹਾ ਨਾਲ ਹੀ ਸਾਡੀ ਰੈਜੀਮੈਂਟ ਦੇ ਵਿੱਚ ਜਵਾਨ ਬਹੁਤ ਘੱਟ ਗਏ ਆ, ਸਟਰੈਂਥ ਬੜੀ ਘੱਟ ਆ। ਸਾਨੂੰ ਪਤਾ ਲੱਗਦਾ ਰਹਿੰਦਾ ਇਹਨਾਂ ਗੱਲਾਂ ਦਾ। ਤੇ ਇਹ ਅਸੀਂ ਫਿਰ ਰਿਕੁਐਸਟ ਕਰਾਂਗੇ ਗੌਰਮੈਂਟ ਨੂੰ, ਇਹ ਸਕੀਮ ਬੰਦ ਹੋਣੀ ਜਾਣੀ ਚਾਹੀਦੀ ਹੈ। ਜਿਸ ਤਰ੍ਹਾਂ ਪਹਿਲਾਂ ਭਰਤੀ ਹੁੰਦੇ, ਉਸ ਤਰ੍ਹਾਂ ਪੂਰੀ ਨੌਕਰੀ ਕਰਕੇ ਆਉਣ, ਫਿਰ ਹੀ ਭਰਤੀ ਹੋਣਗੇ ਲੋਕ।
ਅੱਜ ਕਿੰਨੇ ਲੋਕਾਂ ਨੇ ਹਾਜ਼ਰੀ ਭਰੀ ਹੈ, ਕਿੰਨੇ ਪਰਿਵਾਰਾਂ ਨੇ ਇੱਥੇ ਆ ਕੇ ਤੁਹਾਡੇ ਨਾਲ?
ਕਾਫੀ, ਤਕਰੀਬਨ ਦੋ ਸੌ ਢਾਈ ਸੌ ਹੋਣਾ, ਢਾਈ ਸੌ ਵੱਧ ਹੋ ਗਿਆ ਪਰਿਵਾਰ।
ਜੀ। ਇਹ ਪਹਿਲੀ ਵਾਰੀ ਕਰਾਇਆ ਪ੍ਰੋਗਰਾਮ ਜਾਂ ਪਹਿਲਾਂ ਵੀ, ਇਸ ਤੋਂ ਪਹਿਲਾਂ ਵੀ ਹੁੰਦਾ?
ਅਸੀਂ ਪਹਿਲਾਂ ਵੀ ਕਰਦੇ ਹਾਂ ਹਰ ਸਾਲ, ਪਰ ਐਤਕੀ ਹਰਿਮੰਦਰ ਸਾਹਿਬ ਹਰਿਮੰਦਰ ਸਾਹਿਬ ਐਤਕੀ ਇੱਥੇ ਕਰਾਇਆ ਸੀ।
ਹਰੇਕ ਸਾਲ
ਪਹਿਲਾਂ ਕਿੱਥੇ ਕਰਵਾਉਂਦੇ?
ਪਹਿਲਾਂ ਅਸੀਂ ਕਦੀ ਕਿਸੇ ਡਿਸਟ੍ਰਿਕਟ ਕਰਾਉਣੇ, ਕਦੀ ਕਿਤੇ, ਸਾਰੇ ਇਕੱਠੇ ਹੋ ਕੇ।
ਜੀ।
ਹਾਂਜੀ।
ਇਹ ਲੱਗਦਾ ਨਹੀਂ ਕਿ ਇਸ ਤਰ੍ਹਾਂ ਨਾਲ ਆਪਸੀ ਪਿਆਰ ਹੋਰ ਵੱਧਦਾ ਹੈ?
ਬਹੁਤ ਜ਼ਿਆਦਾ। ਅਸੀਂ ਕਈ ਚਾਲੀ ਚਾਲੀ ਸਾਲ ਤੋਂ ਜਿਹੜੇ ਨਹੀਂ ਮਿਲੇ, ਉਹ ਵੀ ਅਸੀਂ ਮਿਲ ਪੈਂਦੇ ਹਾਂ।
ਜੀ।
ਹਾਂ, ਇਸ ਤਰ੍ਹਾਂ ਦੇ ਕੰਮ ਸਾਡੇ ਆ, ਕਿਉਂਕਿ ਅਸੀਂ ਫੌਜੀ ਬੰਦੇ ਆ। ਸਾਡੇ ਕੋਲ ਸਾਰਿਆਂ ਤੋਂ ਵਧੀਆ ਜਿਹੜੀ ਸਾਡੀ ਅਸਲੀ ਜ਼ਿੰਦਗੀ ਹੁੰਦੀ ਅਸੀਂ ਫੌਜ 'ਚ ਕੱਟੀ ਆ। ਉਹਦੇ ਕਰਕੇ ਅਸੀਂ ਹਰ ਇੱਕ ਨੂੰ ਮਿਲਣਾ ਚਾਹੁੰਦੇ, ਸਾਡਾ ਦਿਲੋਂ ਪਿਆਰ ਆ। ਕਿਉਂਕਿ ਅਸੀਂ ਜਦੋਂ ਕੋਈ ਜ਼ਖਮੀ ਹੁੰਦਾ ਜਵਾਨ, ਉਹਨੂੰ ਵੀ ਅਸੀਂ ਚੁੱਕ ਕੇ ਆਪ ਲਿਆਉਣੇ ਵੀ ਨਹੀਂ, ਸਾਡਾ ਆਪਣਾ ਭਰਾ ਨੂੰ ਲੈ ਕੇ ਜਾਣਾ। ਇਸੇ ਜੋਸ਼ ਦੇ ਨਾਲ ਹੀ ਚੱਲਦੇ ਅੱਗੇ ਵੀ।
ਹੁਣ ਇਹ ਹਰ ਸਾਲ ਪ੍ਰੋਗਰਾਮ ਇੱਥੇ ਹੀ ਕਰਵਾਇਆ ਜਾਵੇਗਾ ਸ਼੍ਰੀ ਅਕਾਲ ਤਖਤ ਸਾਹਿਬ?
ਦੇਖੋ, ਪ੍ਰਮਾਤਮਾ ਦੇ ਵੱਸ ਦੀ ਗੱਲ ਆ, ਕਿੱਥੇ ਕਿੱਥੇ ਸਾਰੀ ਸੰਗਤ ਦੇ ਨਾਲ ਮਿਲ ਕੇ ਜਿਸ ਤਰ੍ਹਾਂ ਉਹ ਕਿਹਾ ਕਰਨਗੇ ਉਸ ਤਰ੍ਹਾਂ ਕਰਾਵਾਂਗੇ। ਕਰਾਉਣਾ ਹੀ ਹਰ ਸਾਲ ਕਰਾਉਣਾ। ਹਾਂਜੀ।
ਤੁਸੀਂ ਪੈਂਹਠ ਦੀ ਜੰਗ ਲੜੀ ਹੈ ਔਰ ਅੱਖੀਂ ਸਾਰਾ ਕੁਝ ਇਹ ਅ, ਦੇਖਿਆ ਵੀ ਹੈ ਔਰ ਜੰਗ ਵੀ ਖੁਦ ਆਪ ਲੜੀ ਹੈ, ਕੀ ਕਹਿਣਾ ਚਾਹੋਗੇ?
ਮੈਂ
ਇਸ ਤਰ੍ਹਾਂ ਕਿਵੇਂ ਦਾ ਮਾਹੌਲ ਸੀ ਉਦੋਂ?
ਮੈਂ ਕੈਪਟਨ ਹਰਜੀਤ ਸਿੰਘ, ਸੈਵਨ ਸਿੱਖ, ਜਿਹੜੀ ਓਪੀਐਲ ਦੀ ਲੜਾਈ ਹੋਈ ਹੈ, ਉਸ ਵੇਲੇ ਮੈਂ ਸਿਪਾਹੀ ਸੀ।
ਉੱਚੀ ਬੋਲੋ।
ਮੈਂ ਜਿਹੜਾ ਹਮਲਾ ਹੋਇਆ ਉਹਦੇ ਵਿੱਚ ਲੀਡਿੰਗ ਕੰਪਨੀ ਦੇ ਵਿੱਚ ਸਿਪਾਹੀ ਸੀਗਾ। ਸਾਰੀ ਲੜਾਈ ਜਿਹੜੀ ਹੈ ਉਹ ਲੜੀ ਹੈ ਔਰ ਅੱਖਾਂ ਨਾਲ ਦੇਖੀ ਹੈ। ਦੁਸ਼ਮਣ ਨੇ ਸਾਡੇ ਏਰੀਏ ਤੇ ਆ ਕੇ ਕਬਜ਼ਾ ਕਰ ਲਿਆ ਸੀ। ਉਹਨੂੰ ਜ਼ਮੀਨ ਨੂੰ ਛਡਾਉਣ ਵਾਸਤੇ ਹਿੰਦੁਸਤਾਨ ਦੀ ਆਰਮੀ ਨੇ ਸਭ ਤੋਂ ਵੱਡਾ ਔਰ ਇਹ ਪਹਿਲਾ ਹਮਲਾ ਇੱਕ ਬ੍ਰਿਗੇਡ ਦਾ ਕੀਤਾ ਹੈ। ਉਸ ਤੋਂ ਪਹਿਲਾਂ ਕਦੇ ਵੀ ਇੰਡੀਅਨ ਆਰਮੀ ਨੇ ਇੱਕ ਬਟਾਲੀਅਨ ਤੋਂ ਵੱਡਾ ਹਮਲਾ ਨਹੀਂ ਸੀ ਕੀਤਾ। ਉਹ ਜ਼ਮੀਨ ਛਡਾਉਣ ਵਾਸਤੇ ਸਾਨੂੰ ਕਾਫੀਆਂ ਮਤਲਬ ਕੁਰਬਾਨੀਆਂ ਦੇਣੀਆਂ ਪਈਆਂ। ਜਿਹੜੇ ਸਾਡੇ ਸਾਥੀ ਉਸ ਲੜਾਈ ਵਿੱਚ ਸ਼ਹੀਦ ਹੋਏ ਨੇ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਸਾਡੀ ਸੈਵਨ ਸਿੱਖ ਦੇ ਪੈਨਸ਼ਨਰਾਂ ਨੇ ਅਤੇ ਹਾਜ਼ਰ ਜਿਹੜੇ ਨੌਕਰੀ ਕਰ ਰਹੇ ਨੇ, ਸਾਰਿਆਂ ਨੇ ਰਲ ਮਿਲ ਕੇ ਉਹਨਾਂ ਦੀ ਯਾਦ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਸੀ, ਜਿਨ੍ਹਾਂ ਦੇ ਅੱਜ ਭੋਗ ਪਏ ਨੇ। ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਸੱਠ ਸਾਲ ਪੈਂਹਠ ਦੀ ਲੜਾਈ ਨੂੰ ਅੱਜ ਹੋ ਗਏ ਨੇ ਤੇ ਸੱਠ ਸਾਲਾਂ ਬਾਅਦ ਸਾਨੂੰ ਸ੍ਰੀ ਹਰਿਮੰਦਰ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਕਰਵਾਉਣ ਦਾ ਮੌਕਾ ਮਿਲਿਆ।
ਪੈਂਹਠ ਤੋਂ ਇਕਹੱਤਰ ਦੀਆਂ ਲੜਾਈਆਂ ਤੁਸੀਂ ਸਾਰਿਆਂ ਨੇ ਲੜੀਆਂ, ਜਿਹੜੇ ਆਏ ਹੋਏ ਨੇ ਸਾਰੇ?
ਸਾਰੇ ਨਹੀਂ, ਪੈਂਹਠ ਦੀ ਲੜਾਈ ਵਾਲੇ ਜਿਹੜੇ ਨੇ ਉਹ ਬਹੁਤ ਘੱਟ ਨੇ, ਉਹ ਲਗਭਗ ਦਸ ਕੁ ਜਾਣੇ ਪਹੁੰਚੇ ਨੇ ਇੱਥੇ।
ਜੀ।
ਬਾਕੀ ਇਕਹੱਤਰ ਦੀ ਲੜਾਈ ਵਾਲੇ ਜਿਹੜੇ ਆ ਉਹ ਹੋਰ ਜ਼ਿਆਦਾ ਨੇ, ਕਿਉਂਕਿ ਇਕਹੱਤਰ ਦੀ ਲੜਾਈ ਛੇ ਸਾਲ ਬਾਅਦ ਹੋਈ ਹੈ, ਇਸ ਕਰਕੇ ਉਹ ਨਫਰੀ ਕਾਫੀ ਹੈਗੀ ਹੈ। ਬਾਕੀ ਜਿਹੜੇ ਇਹਨਾਂ ਦੋਨਾਂ ਲੜਾਈਆਂ ਤੋਂ ਬਾਅਦ ਚ ਭਰਤੀ ਹੋਏ ਨੇ, ਉਹ ਅੱਜ ਜਿਹੜੇ ਹਾਜ਼ਰ ਹੋਏ, ਉਹਨਾਂ ਦੀ ਗਿਣਤੀ ਜ਼ਿਆਦਾ ਹੈ।
ਠੀਕ ਹੈ।